ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਟੀਮ, ਸਾਰੇ ਫੈਮਿਲੀ ਮੈਂਬਰ, ਆਂਢ ਗੁਆਂਢ ਸਭ ਠੀਕ ਆ। ਤੇ ਬੜੇ ਦਿਨ ਹੋ ਗਏ ਆ, ਸਾਰੇ ਭੈਣਾਂ ਆਂਦੀਆਂ ਸੀ ਵੀ ਕੋਈ ਨਾ ਖਾਣ ਪੀਣ ਦਾ ਵਲੌਗ ਲੈ ਕੇ ਆਓ, ਕੋਈ ਰੈਸਪੀ ਦਾ, ਤੇ ਐਦਾਂ ਹੀ ਕਾਫੀ ਦਿਨ ਲੰਘ ਗਏ ਸੀ ਤੇ ਕੁਝ ਬਣਾਇਆ ਨਹੀਂ ਗਿਆ। ਤੇ ਹੁਣ ਮੈਂ ਤੁਹਾਡੇ ਲਈ ਇੱਕ ਵਲੌਗ ਲੈ ਕੇ ਆ ਰਹੀ ਹਾਂ, ਉਹ ਵਾ ਵੇਸਣ ਦੇ ਲੱਡੂਆਂ ਦਾ। ਤੇ ਇਹ ਤੁਹਾਨੂੰ ਦੱਸਾਂਗੀ ਵੀ ਇਹ ਕਿਵੇਂ ਬਣਾਏ ਆ, ਤੇ ਬਣੇ ਆ ਤੇ ਬਹੁਤ ਹੀ ਸੌਖੇ ਆ ਤੇ ਬਹੁਤ ਹੀ ਟੇਸਟੀ ਆ। ਤੇ ਤੁਹਾਨੂੰ ਵੀ ਦੱਸਦੀ ਆ ਵੀ ਇਹ ਕਿਵੇਂ ਬਣਾਏ ਆ ਤੇ ਕੀ ਕੀ ਇਹਦੇ ਵਿੱਚ ਮਟੀਰੀਅਲ ਪਾਇਆ ਵਾ।
ਭੁਰਭੁਰੇ ਆ ਨਾ ਇਹ ਹੈਗੇ
ਭੁਰਭੁਰੇ ਜਿਹੜੇ ਹੁੰਦੇ ਆ, ਰੇਤਲੇ ਜੇ ਜਿਹਨੂੰ ਬੋਲਦੇ ਆ ਭੁਰਭੁਰੇ, ਦੇਸਲੀ ਭਾ ਦੇਸੀ ਭਾਸ਼ਾ ਵਿੱਚ ਦਾਣੇਦਾਰ ਜਿਹੜੇ ਲੱਡੂ ਹੁੰਦੇ ਉਹ, ਤੇ ਬਹੁਤ ਟੇਸਟੀ ਬਣੇ ਆ।
ਦੇਸੀ ਭਾਸ਼ਾ ਚ ਰੇਤਲੇ।
ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇੱਕ ਵਾਰੀ ਵੇਖ ਕੇ, ਤੇ ਜਿਨ੍ਹਾਂ ਨੇ ਟਰਾਈ ਕੀਤੇ ਆ ਤੇ ਉਹ ਵੀ ਦੱਸਿਓ ਵੀ ਤੁਸੀਂ ਕਿਵੇਂ ਦੇ ਬਣਾਏ ਆ, ਤੇ ਸਾਡੀ ਵੀ ਰੈਸਪੀ ਜ਼ਰੂਰ ਵੇਖਿਓ। ਤੇ ਤੁਹਾਨੂੰ ਦੱਸਦੀ ਆ ਵੀ ਇਹਦੇ ਵਿੱਚ ਕੀ ਕੀ ਮਟੀਰੀਅਲ ਮੈਂ ਪਾਇਆ ਤੇ ਕਿਵੇਂ ਬਣਾਏ ਆ।
ਚਲੋ ਜੀ, ਪਹਿਲਾਂ ਰੈਸਪੀ ਦੱਸੋ ਕਿਹੜੀ ਪਾਈ ਹੈ।
ਹਾਂਜੀ, ਇਹਦੇ ਵਿੱਚ ਜ਼ਿਆਦਾ ਕੁਛ ਨਹੀਂ ਆ, ਬਸ ਸਿੰਪਲ ਜਿਹਾ ਸਮਾਨ ਆ। ਇੱਕ ਘਿਓ ਆ ਤੇ ਪੀਸੀ ਹੋਈ ਚੀਨੀ ਆ, ਥੋੜਾ ਜਿਹਾ ਦੁੱਧ ਲਿਆ ਵਾ ਤੇ ਵੇਸਣ ਲਿਆ। ਹੁਣ ਇਹ ਦੱਸਦੀ ਆ ਵੀ ਕਿੰਨਾ ਕਿੰਨਾ ਲਿਆ ਵੇਸਣ। ਜਿਹੜਾ ਵੇਸਣ ਆ ਉਹ ਇੱਕ ਕੌਲੀ ਆ ਵਾ ਤੇ ਇੱਕ ਕੌਲੀ ਆ ਵਾ, ਦੋ ਕੌਲੀਆਂ ਵੇਸਣ ਆ। ਤੇ ਇਹਦੇ ਵਿੱਚ ਦੋਵਾਂ ਕੌਲੀਆਂ ਵਿੱਚ ਅੱਧੀ ਕੁ ਕੌਲੀ ਘਿਓ ਲਿਆ ਵਾ ਤੇ ਇੱਕ ਕੌਲੀ ਚੀਨੀ ਲਈ ਆ। ਚੀਨੀ ਆਪਣੇ ਹਿਸਾਬ ਨਾਲ ਬਾਅਦ ਵਿੱਚ ਵੇਖ ਕੇ ਪਾਉਣੀ ਆ, ਜੇ ਥੋੜੀ ਘੱਟ ਲੱਗੇਗੀ ਤੇ ਘੱਟ ਪਾਉਣੀ ਆ, ਨਹੀਂ ਤੇ ਸਾਰੀ ਵੀ ਪੈ ਸਕਦੀ ਆ। ਤੇ ਥੋੜਾ ਜਿਹਾ ਦੁੱਧ ਲਿਆ ਵਾ, ਤਿੰਨ ਚਾਰ ਚਮਚ। ਹੁਣ ਇਹਨੂੰ ਕਿਵੇਂ ਬਣਾਉਣਾ ਵਾ ਇਹ ਦੱਸਦੀ ਆ ਤੁਹਾਨੂੰ। ਆਹ ਜਿਹੜਾ ਦੁੱਧ ਵਾ ਇਹਦੇ ਵਿੱਚ ਥੋੜਾ ਜਿਹਾ ਘਿਓ ਪਾ ਲੈਣਾ ਪਹਿਲਾਂ। ਇਹ ਤੁਹਾਨੂੰ ਦੱਸਿਆ ਵੀ ਜਿਹੜੇ ਹੁੰਦੇ ਆ ਨਾ ਲੱਡੂ ਭੁਰਭੁਰੇ ਜਿਹੇ ਹੁੰਦੇ ਜਿਹੜੇ ਰੇਤ ਵਰਗੇ, ਰੇਤਲੇ ਰੇਤਲੇ ਜੇ, ਉਹ ਲੱਡੂ ਬਣਾਉਣੇ ਆ। ਤੇ ਉਹਦੇ ਵਾਸਤੇ ਨਾ ਦੁੱਧ ਤੇ ਘਿਓ ਜਿਹੜਾ ਵਾ ਵੇਸਣ ਵਿੱਚ ਪਾ ਲੈਣਾ, ਮਿਕਸ ਕਰ ਲੈਣਾ। ਤੇ ਇਹਨੂੰ ਆਪਣੇ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਨਾ ਮਿਕਸ ਕਰਨਾ ਵਾ ਦੁੱਧ ਤੇ ਜਿਹੜਾ ਘਿਓ ਪਾਇਆ ਉਹਨੂੰ। ਇਹਨੂੰ ਨਾ ਦੋਵਾਂ ਹੱਥਾਂ ਨਾਲ ਚੰਗੀ ਤਰ੍ਹਾਂ ਆਹ ਜਿਹੜੀਆਂ ਵਿੱਚ ਢੇਲੀਆਂ ਜਿਹੀਆਂ ਬਣੀਆਂ ਨਾ ਉਹਨਾਂ ਨੂੰ ਮਿਕਸ ਕਰਨਾ ਚੰਗੀ ਤਰ੍ਹਾਂ ਵੀ ਹਟਾਉਣਾ ਵਾ ਬਿਲਕੁਲ, ਜਿੱਦਾਂ ਵੇਸਣ ਭੁਰਭੁਰਾ ਜਿਹਾ ਨਹੀਂ ਹੁੰਦਾ ਇਦਾਂ ਬਣ ਜੇ। ਤੇ ਪੰਜ ਕੁ ਮਿੰਟ ਲਗਾਤਾਰ ਇਹਨੂੰ ਇਦਾਂ ਕਰਕੇ ਮਿਕਸ ਕਰਨਾ ਵਾ।
ਮਲਣਾ ਵਾ ਕਿ
ਹਾਂ, ਚੰਗੀ ਤਰ੍ਹਾਂ ਪੰਜ ਕੁ ਮਿੰਟ ਵੀ ਜਿਹੜਾ ਮਿਕਸ ਹੋ ਜੇ, ਪੰਜ ਛੇ ਮਿੰਟ ਹੋ ਜਾਏਗਾ। ਤੇ ਫਿਰ ਹਾਂਜੀ ਚੰਗੀ ਤਰ੍ਹਾਂ ਵੇਸਣ ਜਿਹੜਾ ਉਹ ਮਿਕਸ ਹੋ ਗਿਆ ਦੁੱਧ ਤੇ ਘਿਓ ਦੇ ਵਿੱਚ, ਜਿੰਨਾ ਜਿੰਨਾ ਪਾਇਆ ਸੀ ਨਾ ਉਹਦੇ ਵਿੱਚ। ਬਾਕੀ ਇਹਨੂੰ ਅਸੀਂ ਛਾਣ ਕੇ ਤੇ ਕਰ ਲਾਂਗੇ। ਹੁਣ ਆਹ ਵੇਖੋ ਵੇਸਣ ਬੜਾ ਸੋਹਣਾ ਹੋ ਗਿਆ ਵਾ, ਜਿੱਦਾਂ ਦਾਣੇਦਾਰ ਵੇਸਣ ਹੁੰਦਾ ਨਾ ਇਦਾਂ ਹੋ ਗਿਆ ਵਾ। ਇਹਦੇ ਨਾਲ ਲੱਡੂ ਜਿਹੜੇ ਹੁੰਦੇ ਆ ਭੁਰਭੁਰੇ ਜਿਹੇ ਲੱਡੂ, ਉਹ ਵਾਲੇ ਬਣਨੇ ਆ। ਸਾਰਾ ਬਰੀਕ ਕਰ ਲਿਆ ਵਾ। ਹੁਣ ਜਿਹੜੀਆਂ ਢੇਲੀਆਂ ਰਹਿ ਜਾਣਗੀਆਂ ਉਹਨਾਂ ਨੂੰ ਇੱਕ ਵਾਰੀ ਛਾਨਣੀ ਛਾਣ ਲੈਣਾ। ਜੇ ਤੇ ਇਦਾਂ ਦੀ ਪੂਣੀ ਹੈਗੀ ਆ ਪੂਣੀ 'ਚ ਛਾਣ ਲਓ, ਨਹੀਂ ਤੇ ਫਿਰ ਜਿਹੜੀ ਛਾਨਣੀ ਹੁੰਦੀ ਆਟਾ ਛਾਣਨ ਵਾਲੀ ਉਹਦੇ ਵਿੱਚ ਛਾਣ ਕੇ, ਜਾਂ ਇਦਾਂ ਆਟਾ ਛਾਨਣੀ ਪੁੱਠੀ ਰੱਖ ਲਓ ਤੇ ਜਾਂ ਸਿੱਧੀ 'ਚ ਵੀ ਛਾਨਿਆ, ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ ਵਾ ਛਾਨਣਾ ਵਾ ਬਸ ਇਹਨੂੰ। ਮੇਰੇ ਕੋਲ ਪੂਣੀ ਹੈਗੀ ਵੱਡੀ, ਮੈਂ ਇਹਦੇ 'ਚ ਛਾਣ ਲੈਣਾ।
ਇਹਦੇ ਨਾਲ ਵੇਸਣ ਇੱਕੋ ਜਿਹਾ ਨਿਕਲਣਾ ਵਾ, ਦਾਣੇਦਾਰ ਜਿਹਾ ਵੇਸਣ ਹੋ ਜਾਣਾ ਵਾ।
ਜੇ ਕੋਈ ਢੇਲੀ ਰਹਿ ਵੀ ਗਈ ਆ, ਉਹ ਉੱਪਰ ਰਹਿ ਜਾਣੀ ਆ।
ਹਾਂ, ਉੱਪਰ ਰਹਿ ਨਹੀਂ ਆ ਤੇ ਜਿਹੜਾ ਆ ਉੱਪਰ ਮਟੀਰੀਅਲ ਬਚੇਗਾ ਇਹਨੂੰ ਫੇਰ ਜਾਂ ਤੇ ਬਰੀਕ ਕਰ ਲਾਂਗੇ ਜਾਂ ਮਿਕਸੀ 'ਚ ਪੀਹ ਕੇ ਬਰੀਕ ਹੋ ਜਾਂਦਾ ਵਾ, ਜਿਹੜਾ ਮਾਸਾ ਕੁ ਜਿੰਨਾ ਰਹਿ ਜਾਏਗਾ ਢੇਲੀਆਂ। ਸਾਰਾ ਵੇਸਣ ਛਾਨਿਆ ਗਿਆ ਵਾ ਤੇ ਹੁਣ ਜਿਹੜਾ ਆ ਮੋਟਾ ਮੋਟਾ ਰਹਿ ਗਿਆ ਨਾ ਢੇਲੀਆਂ ਜੀਆਂ, ਇਹਨਾਂ ਨੂੰ ਵੱਖਰਾ ਹੀ ਕੱਢ ਲੈਣਾ ਤੇ ਮਿਕਸੀ ਵਿੱਚ ਪੀਹ ਲੈਣਾ ਵਾ ਤੇ ਇਹ ਵੀ ਬਰੀਕ ਹੋ ਜਾਣਾ ਵਾ। ਬਾਕੀ ਜਿਹੜਾ ਆ ਬਰੀਕ ਬਰੀਕ ਆ ਤੇ ਵੇਸਣ ਸਾਫ਼ ਹੁੰਦਾ ਏ, ਇਹ ਥੋੜਾ ਜਿਹਾ ਬੂਰੀ ਬੂਰਾ ਜਿਹਾ ਬਣ ਗਿਆ ਇਦਾਂ ਕਰਕੇ ਥੋੜਾ ਰੇਤ ਵਾਂਗੂ। ਇਹਦੇ ਨਾਲ ਹੀ ਲੱਡੂ ਬਣਨੇ ਆ, ਜਿਹੜੇ ਭੁਰਭੁਰੇ ਲੱਡੂ ਹੁੰਦੇ ਉਹ ਬਣਨੇ। ਤੇ ਬਹੁਤ ਸੌਖਾ ਤਰੀਕਾ ਲੱਡੂ ਬਣਾਉਣ ਦਾ ਤੇ ਇੰਨਾ ਕੁਛ ਪੈਂਦਾ ਵੀ ਨਹੀਂ ਹੈਗਾ। ਤੇ ਵੇਸਣ ਦੇ ਲੱਡੂ ਵੈਸੇ ਜ਼ਿਆਦਾਤਰ ਸਾਫ਼ ਹੀ ਹੁੰਦੇ ਆ, ਇਹਦੇ ਵਿੱਚ ਕੋਈ ਚੀਜ਼ ਘੱਟ ਹੀ ਪੈਂਦੀ ਆ, ਪਰ ਫਿਰ ਵੀ ਜੇ ਕੋਈ ਚੀਜ਼ ਪਾਉਣੀ ਹੋਏ ਤਾਂ ਅਸੀਂ ਮਿਕਸ ਵੀ ਕਰ ਸਕਦੇ ਆ।
ਬਾਕੀ ਇਹ ਸਿੰਪਲ ਹੀ ਲੱਗਿਆ ਬਣਨ।
ਹਾਂ, ਸਿੰਪਲ ਹੀ ਸਵਾਦ ਲੱਗਦੇ ਵੈਸੇ, ਜਿਹੜੇ ਆ ਭਾਜੀ ਵਗੈਰਾ ਆਉਂਦੇ ਹੁੰਦੇ ਆ ਲੱਡੂ, ਸਿੰਪਲ ਹੀ ਹੁੰਦੇ, ਕੁਛ ਪਿਆ ਨਹੀਂ ਹੁੰਦਾ ਉਹਨਾਂ 'ਚ। ਤੇ ਆਪਾਂ ਦੇਸੀ ਘਿਓ ਦੇ ਲੱਡੂ ਬਣਾਉਣ ਲੱਗੇ ਆ, ਅੱਗੇ ਆਪਣੀ ਮਰਜ਼ੀ ਆ, ਜੇ ਅਸੀਂ ਡਾਲਡਾ ਘਿਓ ਪਾਉਣਾ ਤਾਂ ਉਹ ਵੀ ਪਾ ਸਕਦੇ ਆ। ਹੁਣ ਇਹਨਾਂ ਨੂੰ ਮਿਕਸੀ ਵਿੱਚ ਅਸੀਂ ਪੀਹ ਲੈਣਾ, ਉਹ ਵੀ ਇਦਾਂ ਦਾ ਬਰੀਕ ਹੋ ਜਾਣਾ ਵਾ। ਜਿਹੜਾ ਬਾਕੀ ਵੇਸਣ ਸੀ ਉਹ ਵੀ ਪੀਸਿਆ ਗਿਆ, ਇਦਾਂ ਦਾ ਹੀ ਬਰੀਕ ਹੋ ਗਿਆ ਵਾ, ਦਾਣੇਦਾਰ ਜਿਹਾ। ਇਹਨੂੰ ਇਦਾਂ ਹੀ ਪਾ ਲੈਣਾ ਹੁਣ। ਹੁਣ ਕੜਾਹੀ ਦੇ ਵਿੱਚ ਜਿਹੜਾ ਘਿਓ ਸੀ ਉਹ ਪਾ ਲੈਣਾ ਵਾ। ਘਿਓ ਜੇ ਬਾਈ ਚਾਂਸ ਇਹ ਘੱਟ ਲੱਗਿਆ ਅਸੀਂ ਹੋਰ ਵੀ ਪਾ ਸਕਦੇ ਹਾਂ, ਆਪਣੇ ਵੇਸਣ ਦੇ ਹਿਸਾਬ ਨਾਲ ਘਿਓ ਪਾਉਣਾ ਵਾ। ਘਿਓ ਥੋੜਾ ਜਿਹਾ ਗਰਮ ਹੋ ਜਾਏਗਾ ਨਾ, ਫਿਰ ਵੇਸਣ ਵਿੱਚ ਪਾਉਣਾ ਸਾਰਾ। ਘਿਓ ਗਰਮ ਥੋੜਾ ਜਿਹਾ ਕਰਕੇ ਬਾਕੀ ਜਿਹੜਾ ਵੇਸਣ ਹੈ ਸਾਰਾ ਵਿੱਚ ਪਾ ਲੈਣਾ ਘਿਓ ਦੇ। ਹੁਣ ਇਹਨੂੰ ਹੌਲੀ ਹੌਲੀ, ਜ਼ਿਆਦਾ ਸੇਕ ਤੇ ਨਹੀਂ, ਥੋੜਾ ਜਿਹਾ ਸਿਮ ਜੀ, ਜ਼ਿਆਦਾ ਸਿਮ ਵੀ ਨਹੀਂ, ਤੇ ਇਹਨੂੰ ਮਿਕਸ ਕਰਦੇ ਰਹਿਣਾ ਵਾ ਸਾਰੇ ਵੇਸਣ ਨੂੰ। ਜੇ ਲੋੜ ਪਏਗੀ ਅਸੀਂ ਘਿਓ ਥੋੜਾ ਜਿਹਾ ਹੋਰ ਪਾਵਾਂਗੇ, ਨਹੀਂ ਤੇ ਘਿਓ ਵੀ ਛੱਡਦਾ ਹੁੰਦਾ ਵੇਸਣ, ਨਹੀਂ ਤੇ ਲੋੜ ਨਹੀਂ। ਜਿਹੜਾ ਬਚਿਆ ਘਿਓ ਆ ਇਹ ਵੀ ਪਾ ਲੈਂਦੇ ਵਿੱਚ। ਇਹਨੂੰ ਭੁੰਨਦੇ ਰਹਿਣਾ, ਨਾਲ ਹਿਲਾਉਂਦੇ ਰਹਿਣਾ ਕੜਛੀ ਦੇ ਨਾਲ, ਤਾਂ ਕਿ ਉਹ ਵੇਸਣ ਥੱਲੇ ਨਾ ਲੱਗੇ ਕੜਾਹੀ ਦੇ ਨਾਲ। ਆਹ ਵੇਸਣ ਥੋੜਾ ਜਿਹਾ ਭੁਰਭੁਰਾ ਜਿਹਾ ਲੱਗਣ ਡਿਆ ਨਾ, ਇਹਦੇ ਵਿੱਚ ਥੋੜਾ ਜਿਹਾ ਚਮਚਾ ਕਹੀਂ ਘਿਓ ਹੋਰ ਪਾ ਲੈਂਦੇ ਆ। ਪੌਣੀ ਕੁ ਕੌਲੀ ਕਰੀਬ ਲੱਗ ਹੀ ਜਾਂਦਾ, ਦੋ ਕੌਲੀਆਂ ਵੇਸਣ ਦੇ ਵਿੱਚ ਪੌਣਾ ਕੁ ਕੋਲਾ ਕੋਲਾ ਜਿਹੜਾ ਵਾ ਘਿਓ ਦਾ ਲੱਗ ਜਾਂਦਾ।
ਬਸ ਇਹਨੂੰ ਭੁੰਨਦੇ ਰਹਿਣਾ ਵਾ ਹਲਕੇ ਹਲਕੇ ਸੇਕ ਤੇ। ਵੇਸਣ ਨੇ ਘਿਓ ਛੱਡਤਾ ਵਾ ਤੇ ਭੁੱਜ ਗਿਆ ਵੇਸਣ। ਇਹਦੇ ਵਿੱਚ ਨਾ ਥੋੜਾ ਥੋੜਾ ਦੋ ਕੁ ਵਾਰੀ ਪਾਣੀ ਦੇ ਛਿੱਟੇ ਮਾਰਨੇ ਤਾਂ ਕਿ ਜਿਹੜਾ ਹੋਰ ਭੁਰਭੁਰਾ ਜਿਹਾ ਬਣ ਜੇ। ਇੱਦਾਂ ਆ ਫੁੱਲ ਜਾਂਦਾ ਨਾ ਵੇਸਣ ਤਾਂ ਨੂੰ, ਇਹਦੇ ਨਾਲ ਹੋਰ ਭੁਰਭੁਰਾ ਬਣੇਗਾ ਲੱਡੂ। ਇੱਕ ਦੋ ਵਾਰੀ ਪਾਣੀ ਦੇ ਛਿੱਟੇ ਮਾਰ ਕੇ ਤੇ ਬੜਾ ਸੋਹਣਾ ਭੁਰਭੁਰਾ ਜਿਹਾ ਬਣ ਗਿਆ ਵਾ ਤੇ ਵੇਸਣ ਭੁੱਜ ਵੀ ਗਿਆ ਚੰਗੀ ਤਰ੍ਹਾਂ। ਹੁਣ ਅਸੀਂ ਵੇਸਣ ਭੁੱਜ ਗਿਆ ਵਾ, ਹੁਣ ਇਹਨੂੰ ਥੋੜਾ ਜਿਹਾ ਨਾ ਅਸੀਂ ਠੰਡਾ ਕਰ ਲਾਂਗੇ ਪਹਿਲਾਂ ਤੇ ਫਿਰ ਇਹਦੇ ਵਿੱਚ ਚੀਨੀ ਪਾਵਾਂਗੇ। ਨਾਲ ਨਾਲ ਕੜਛੀ ਨਾਲ ਹਿਲਾ ਕੇ ਤੇ ਨਾਲ ਨਾਲ ਚੀਨੀ ਪਾਈ ਜਾਣੀ।
ਇਹ ਵੀ ਪੀਸੀ ਆ।
ਪੀਸੀ ਆ ਚੀਨੀ। ਇੱਕ ਤੇ ਇਦਾਂ ਵੀ ਬਣਦੀ ਆ ਤੇ ਇੱਕ ਜਿਹੜੇ ਵੇਸਣ ਦੇ ਲੱਡੂ ਆ ਉਹ ਚਾਸਨੀ 'ਚ ਵੀ ਬਣ ਜਾਂਦੇ ਆ। ਇਦਾਂ ਭੁਰਭੁਰੇ ਬਣਦੇ ਆ, ਜਿਹੜੇ ਦੂਸਰੇ ਚਾਸਨੀ ਵਾਲੇ ਹੁੰਦੇ ਆ ਉਹ ਥੋੜੇ ਮੁਲਾਇਮ ਲੱਡੂ ਜਿਹੜੇ ਹੁੰਦੇ ਆ ਉਵੇਂ ਦੇ ਬਣਦੇ ਆ। ਅਸੀਂ ਮਿੱਠਾ ਵੀ ਚੈੱਕ ਕਰ ਸਕਦੇ ਹਾਂ ਇਹਦਾ, ਜਿੱਦਾਂ ਹੁਣ ਆਹ ਚੀਨੀ ਪਾਈ ਆ, ਜੇ ਸਾਨੂੰ ਮਿੱਠਾ ਵੀ ਠੀਕ ਲੱਗੇ, ਜ਼ਿਆਦਾ ਨਹੀਂ ਆ ਤੇ ਫਿਰ ਹੋਰ ਨਾ ਪਾਓ। ਉੱਦਾਂ ਇਹ ਆ ਵੀ ਕੌਲੀ ਅੱਧੀ ਪੌਣੀ ਚੀਨੀ ਦੀ ਲੱਗ ਹੀ ਜਾਂਦੀ ਹੈ। ਇਹਨੂੰ ਅਸੀਂ ਠੰਡਾ ਹੀ ਕਰ ਲਾਂਗੇ ਤੇ ਬਾਅਦ ਵਿੱਚ ਫਿਰ ਇਹਨਾਂ ਦੇ ਲੱਡੂ ਬਣਾਵਾਂਗੇ। ਚਲੋ ਬਸ ਕਰੋ। ਚੀਨੀ ਮਿਕਸ ਕਰ ਲਈ ਇਹਦੇ ਵਿੱਚ ਤੇ ਇਹਨੂੰ ਕੜਾਹੀ ਦੇ ਵਿੱਚੋਂ ਅਸੀਂ ਕੱਢ ਲੈਨੇ, ਕਿਉਂਕਿ ਕੜਾਹੀ ਦੇ ਵਿੱਚ ਨਾ ਸੇਕ ਜ਼ਿਆਦਾ ਵਾ, ਜੇ ਵੀ ਕੜਾਹੀ ਗਰਮ ਆ ਤੇ ਫਿਰ ਵੇਸਣ ਜ਼ਿਆਦਾ ਭੁੱਜ ਜਾਣਾ ਵਾ। ਇਹਨੂੰ ਥਾਲੀ ਵਿੱਚ ਕੱਢ ਲੈਣਾ ਵੀ ਚੱਲ ਥਾਲੀ 'ਚ ਠੰਡਾ ਹੋ ਜਾਏਗਾ ਤੇ ਫਿਰ ਲੱਡੂ ਬਣਨਗੇ। ਚੀਨੀ ਮਿਕਸ ਕਰ ਲਈ ਆ, ਇੱਕ ਕੌਲੀ ਚੀਨੀ ਰੱਖੀ ਸੀ, ਅੱਧੀ ਕੌਲੀ ਚੀਨੀ ਪਈ ਆ ਤੇ ਮਿੱਠਾ ਪਰਫੈਕਟ ਆ। ਹੁਣ ਥੋੜਾ ਜਿਹਾ ਠੰਡਾ ਹੋਏਗਾ ਫਿਰ ਲੱਡੂ ਬਣਨਗੇ। ਮਟੀਰੀਅਲ ਥੋੜਾ ਜਿਹਾ ਠੰਡਾ ਹੋਇਆ ਵਾ, ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਤੇ ਜਿੰਨਾ ਕੁ ਵੀ ਹੱਥਾਂ ਵਿੱਚ ਵੇਸਣ ਫੜਨ ਜੋਗਾ ਹੋ ਜੇ ਤੇ ਉਸੇ ਹਿਸਾਬ ਨਾਲ ਲੱਡੂ ਬਣ ਗਏ ਆ। ਤੇ ਬਹੁਤ ਸੋਹਣੇ ਲੱਡੂ ਬਣੇ ਆ, ਸੇਮ ਟੂ ਸੇਮ ਜਿਵੇਂ ਬਾਜ਼ਾਰੀ ਹੁੰਦੇ ਆ।
ਹੈ ਵੀ ਬਣੇ ਵੀ ਉਦਾਂ ਦੇ ਹੀ ਆ ਜਿੱਦਾਂ ਦੇ ਹੁੰਦੇ ਆ ਨਾ ਗੋਲ ਗੋਲ।
ਵਿਆਹਾਂ ਸ਼ਾਦੀਆਂ 'ਚ ਲੱਡੂ ਇਦਾਂ ਦੀ ਭਾਜੀ ਆਉਂਦੀ ਹੁੰਦੀ ਘਰਾਂ ਦੇ ਵਿੱਚ ਤੇ ਬਹੁਤ ਸਵਾਦ ਲੱਡੂ ਲੱਗਦੇ ਆ।
ਲੱਡੂ ਤਿਆਰ ਹੋ ਗਏ ਜੀ। ਇਹ ਥੋੜੇ ਹਲੇ ਗਿੱਲੇ ਆ ਤਾਂ ਕਰਕੇ ਥੋੜੇ ਟੇਢੇ ਆ, ਥੋੜੇ ਸਖਤ ਹੋ ਜਾਣਗੇ, ਫਿਰ ਇਹਨਾਂ ਨੂੰ ਅਸੀਂ ਗੁਲਾਈ ਕਰ ਸਕਦੇ ਆ ਪੂਰੀ। ਤੇ ਬਾਕੀ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਵੇਖਿਓ ਤੇ ਬਹੁਤ ਟੇਸਟੀ ਲੱਡੂ ਬਣੇ ਆ। ਤੇ ਇੱਕ ਇਹ ਆ ਵੀ ਦੋ ਕਿਸਮ ਦੇ ਲੱਡੂ ਬਣਦੇ ਆ। ਇਹ ਜਿਹੜੇ ਆ ਇਹ ਭੁਰਭੁਰੇ ਵਾਲੇ ਆ, ਇੱਕ ਬਣਦੇ ਆ ਵੇਸਣ ਤੇ ਚਾਸਨੀ ਵਾਲੇ, ਉਹ ਵੀ ਸੇਮ ਟੂ ਸੇਮ ਇਵੇਂ ਹੀ ਬਣਨੇ ਆ। ਬਸ ਇਹ ਆ ਵੀ ਅਸੀਂ ਜਿਹੜੀ ਚੀਨੀ ਪਾਈ ਆ ਉਹ ਪਾਊਡਰ ਬਣਾ ਕੇ ਬਾਅਦ ਵਿੱਚ ਪਾਈ, ਇਹ ਬਾਅਦ ਵਿੱਚ ਪਾਈ ਆ। ਤੇ ਜਿਹੜੇ ਦੂਸਰੇ ਹੁੰਦੇ ਆ, ਜਿੱਦਾਂ ਅਸੀਂ ਵੇਸਣ ਕੜਾਹੀ ਵਿੱਚ ਭੁੰਨਿਆ ਵਾ ਤੇ ਚਾਸ਼ਨੀ ਬਣਾ ਕੇ ਉਹਦੇ ਵਿੱਚ ਹੀ ਚਾਸ਼ਨੀ ਪਾ ਦੇਣੀ ਆ ਤੇ ਉਹ ਮਿਕਸ ਕਰ ਲੈਣੀ ਆ, ਤੇ ਫਿਰ ਉਸ ਮਟੀਰੀਅਲ ਦੇ ਅਸੀਂ ਲੱਡੂ ਬਣਾ ਲੈਣੇ ਆ।
ਬਾਕੀ ਤੁਸੀਂ ਜਿਹੜਾ ਤਰੀਕਾ ਵਰਤਦੇ ਤੁਸੀਂ ਵੀ ਦੱਸ ਦਿਓ ਸਾਨੂੰ।
ਤੇ ਹਾਂਜੀ, ਤੇ ਜੇ ਤੇ ਜ਼ਰੂਰ ਟਰਾਈ ਕਰਿਓ, ਜੇ ਤੁਸੀਂ ਨਹੀਂ ਬਣਾਏ ਤੇ ਜ਼ਰੂਰ ਟਰਾਈ ਕਰਕੇ ਵੇਖਿਓ।
ਇਹ ਸਾਡਾ ਤਰੀਕਾ, ਅਸੀਂ ਇਸ ਤਰੀਕੇ ਨਾਲ ਬਣਾਏ ਆ। ਬੜੀ ਛੇਤੀ ਬਣ ਜਾਂਦੇ ਆ, ਬੜੀ ਸੌਖੇ ਬਣਦੇ ਆ,
ਤੇ ਬਹੁਤ ਸਿੰਪਲ ਜਿਹੀਆਂ ਬਸ ਤੁਹਾਨੂੰ ਦੱਸਿਆ ਵਾ ਵੀ ਕੀ ਕੀ ਪੈਣਾ ਵਾ, ਇੱਕ ਵਾਰੀ ਫੇਰ ਦੱਸ ਦਿੰਨੀ ਆ।
ਘਰੇਲੂ ਚੀਜ਼ਾਂ ਵਾ।
ਹਾਂਜੀ, ਇੱਕ ਵਾਰੀ ਫੇਰ ਦੱਸ ਦਿੰਨੀ ਵੀ ਮੈਂ ਦੋ ਕੌਲੀਆਂ ਵੇਸਣ ਲਿਆ ਵਾ। ਦੋਵਾਂ ਕੌਲੀਆਂ ਵੇਸਣ ਦੇ ਵਿੱਚ ਅੱਧੀ ਅੱਧੀ ਕੌਲੀ ਲੱਗੀ ਹੈ ਚੀਨੀ ਦੀ, ਅੱਧੀ ਕੁ, ਪੂਰੀ ਵੀ ਨਹੀਂ ਲੱਗੀ, ਤੇ ਪੌਣਾ ਕੁ ਘਿਓ ਦੇ ਲੱਗ ਗਈ ਆ ਕੌਲੀ, ਤੇ ਥੋੜਾ ਜਿਹਾ ਦੁੱਧ ਲਿਆ ਦੋ ਕੁ ਚਮਚ, ਦੋ ਤਿੰਨ ਚਮਚ, ਤੇ ਉਹਦੇ ਵਿੱਚ ਥੋੜਾ ਜਿਹਾ ਚਮਚ ਘਿਓ ਦਾ ਪਾਇਆ। ਬਾਕੀ ਤੁਸੀਂ ਸਾਰਾ ਕੁਝ ਵੇਖ ਹੀ ਲਿਆ ਵਿੱਚ ਵੀ ਕਿਵੇਂ ਬਣਾਏ ਆ। ਤੇ ਬਾਕੀ ਚੰਗਾ ਫਿਰ ਟਰਾਈ ਕਰਕੇ ਵੇਖਿਓ ਤੇ ਦੱਸਿਓ ਕਿ ਕਿਵੇਂ ਦੇ ਬਣੇ ਲੱਡੂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।